ਹੋ ਗਿਆ ਕੋਈ ਤਿੰਨ ਵਾਰ ਹੋਇਆ ਨੀਗਾ, ਤਿੰਨ ਵਾਰ ਹੋਇਆ ਨੀ।
ਜਿੰਮ 'ਚ ਫੋਨ ਰਹਿ ਗਿਆ ਸੀ। ਹੁਣ ਚੱਲੇ ਆ ਪਿੰਡ ਨੂੰ। ਚੱਲ ਵੀ।
ਸਰੀਰ ਦੁਖ ਰਿਹਾ ਸਾਲਾ, ਜੀ ਨਹੀਂ ਕਰਦਾ ਫਿਰ ਤਾਂ ਕੁਛ ਕਰਨ।
ਸਰੀਰ ਤੇ ਐਵੇਂ ਹੀ ਹੈ।
ਨਾਲੇ ਫਿਰ ਵੀ ਠੀਕ ਆ, ਜਿੱਦਣ ਲੈਗ ਲਾਨੇ ਆ ਨਾ ਉਦਣ ਅਸਲੀ ਤਾਂ ਭੈਣ ਚੋਦ ਮੁੜ ਕੇ ਜੀ ਨਹੀਂ ਕਰਦਾ।
ਹਾਂ, ਸਰੀਰ ਤੋੜ ਦਿੰਦੀ ਨੇ ਜਿੰਮ।
ਕੀ ਖਾਈਏ?
ਚੱਲ, ਤੈਨੂੰ ਪੁੱਛਣਾ ਸੀ ਯਾਰ ਹਨਾ।
ਕੀ?
ਸਮਾਨ।
ਸਮਾਨ ਤਾਂ ਉਹਨਾਂ ਦਾ ਉਹ ਸ਼ੇਕਰ ਜਿਹਾ ਲੈ ਲਾ ਛੇ ਸੌ ਰੁਪਏ ਦਾ।
ਨਾ, ਉਹ ਦੂਜੇ ਲਿਆਵਾਂਗੇ ਜੁਗਾੜਮੈਂਟ।
ਬਾਹਲਾ ਘੈਂਟ ਆ ਉਹਦਾ, ਕੀ ਕਹਿੰਦੇ ਨੇ, ਬਨਾਨਾ ਸ਼ੇਕਰ, ਉਹ 'ਚ ਨਾ ਡੇਲੀ ਪਾ ਕੇ ਤਿੰਨ ਚਾਰ ਚਮਚੇ ਮਿੱਠੇ ਦੇ।
ਉਹ ਐਡਾ ਕੁ ਹੈਗਾ ਸਾਡੇ ਕੋਲ, ਜਿਹਦੇ ਵਿੱਚ ਆਪਾਂ ਗ੍ਰਾਈਂਡ ਕਰਦੇ ਆ।
ਹਾਂ, ਉਹ ਬਸ ਉਹ ਜੱਗ 'ਚ ਪਾ ਕੇ ਸਮਾਨ, ਗਲਾਸ ਦੁੱਧ ਦਾ।
ਨੀਚੇ ਉਹ ਲੱਗਾ ਹੋਇਆ ਜੁਗਾੜ।
ਹਾਂ, ਉਹ ਐਂ ਘੁੰਮਣ ਵਾਲਾ ਕਰੰਟ ਵਾਲਾ, ਬਸ ਫਿਰ ਉਹ ਠੀਕ ਆ।
ਹਾਂ ਹਾਂ ਹਾਂ। ਹੈਲੋ। ਪਰਨਾ ਲਾਵਾਂ ਯਾਰ, ਮੇਰਾ ਸਿਰ ਦੁਖਣ ਲੱਗ ਗਿਆ।
ਮੈਂ ਜਿੰਮ ਚੋਂ
ਜਿੰਮ ਚੋਂ ਚੱਲੇ ਆ ਹੁਣ ਪਿੰਡ ਨੂੰ।
ਵੀਡੀਓ।
ਜਿੰਨੇ ਵੀ ਭਰਾ YouTube channel ਤੇ ਆਪਣੇ ਨਾਲ ਜੁੜੇ ਨੇ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ।
ਸਮਾਣੇ ਵੈਸੇ ਇਸ ਟਾਈਮ ਤੇ ਰੌਣਕ ਜੀ ਕਾਫੀ ਲੱਗ ਜਾਂਦੀ ਹੈ ਨਾ। ਸ਼ਾਮ ਨੂੰ ਐ ਤੇ ਨਜ਼ਾਰਾ ਯਾਰ, ਤੂੰ ਆਨਾ ਸਵੇਰੇ। ਕੀ ਖਾਣਾ ਕੀ ਹੈ ਦੱਸ? ਆਪਾਂ ਟਿੱਕੀ ਟੁੱਕੀ ਖਾ ਸਕਦੇ ਹਾਂ? ਨਹਿਰ ਤੇ ਨਹੀਂ ਖਾ ਸਕਦੇ।
ਦਹੀਂ ਭੱਲਾ ਖਾਂਦੇ ਆ ਨਹਿਰ ਤੇ ਜਾ।
ਸਹੀ ਉਹੀ ਕਹਿੰਦੇ ਆ।
ਕਹਿੰਦਾ ਯਾਰ ਯਾਰ ਮੇਰਾ ਕਾਲਿੰਗ ਮੈਚ ਜਿਹਾ ਨਹੀਂ ਮਿਲਿਆ।
ਲੈਵਾਂਗੇ ਲੱਭ ਕੇ।
ਬਾਈ ਚੋਂ ਨਹੀਂ ਮਿਲਿਆ ਸਾਰੀ ਸਾਰੀ ਬਾਈ ਦੀ ਮੈਂ ਕੱਲੀ ਕੱਲੀ ਦੁਕਾਨ ਆ ਉਹ।
ਚੰਡੀਗੜ੍ਹੋਂ ਤਾਂ ਮਿਲਣਾ ਚਾਹੀਦਾ ਸੀ ਯਾਰ।
ਦਿੱਲੀ ਰਹਿ ਗਿਆ ਹੁਣ ਤਾਂ ਦਿੱਲੀ।
ਦਿੱਲੀ ਕੀ ਸੱਚ, ਫਿਰ ਤੈਨੂੰ ਮੈਂ ਪੁੱਛ ਕੇ ਦਵਾਂ। ਆ ਜਿਹੜਾ ਮੁੰਡਾ ਹੈ, ਰੀਲਾਂ ਪਾਉਂਦਾ ਹੈ, ਇਹਦੇ ਕੋਲ ਤੈਨੂੰ ਪਤਾ ਸਾਰੇ ਕਨੈਕਟ ਨੇ।
ਪੁੱਛ ਲਾ।
ਹਾਂ, ਇਹਨੂੰ ਪੁੱਛਾਂਗਾ।
ਬਾਹਰੋਂ ਮਿਲਦਾ, ਬਾਹਰੋਂ ਤਾਂ ਸਾਲਾ ਕੋਈ ਆ ਨਹੀਂ ਰਿਹਾ ਕੈਨੇਡਾ ਤੋਂ, ਕੈਨੇਡਾ ਤੋਂ ਮਿਲਦਾ।
ਉਹ ਕਹਿੰਦਾ ਭੇਜ ਦਾਂਗਾ। ਫਿਰ ਉਧਰੋਂ ਜੇ ਕੋਈ ਆਏ ਤਾਂ ਹੈ ਨਾ, ਕੋਰੀਅਰ ਵੀ ਤਾਂ ਹੋ ਜਾਂਦਾ ਹੈ।
ਮੈਂ ਮਾੜਾ ਜਿਹਾ ਇੱਕ ਹਿੱਲਾ ਕਰਕੇ ਦੀਏ।
ਕੀ ਕਰਨਾ? ਚਾਰ ਭਰਾ ਜੁੜ ਗਏ ਨੇ, ਸ਼ੇਅਰ ਕਰ ਦਿਓ ਮਿੱਤਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਚੱਲੇ ਆ ਪਿੰਡ ਨੂੰ ਸਮਾਣੇ ਤੋਂ, ਜਿੰਮ ਲਾਣ ਆਏ ਸਾਂ। ਓ ਵਾਹਿਗੁਰੂ।
ਕੱਲ ਨੂੰ ਕੱਲ ਨੂੰ ਕਰਦੇ।
ਪਰਸੋਂ ਨੂੰ ਸਵੇਰੇ ਡੱਬੇ ਧੋਣੇ। ਕਦੋਂ ਅੱਧ ਜਿਹਾ ਤੱਕ ਬਸ ਮੈਨੂੰ ਪੰਜ ਜਾਂ ਛੇ ਦਿਨ, ਛੇਵਾਂ ਦਿਨ ਤਾਂ ਪੈਣ ਦਿੰਦਾ, ਪੰਜਵੇਂ ਦਿਨ ਪਤਾ ਹੀ ਆਪਣਾ ਜੋ ਵੀ ਹਿਸਾਬ ਕਿਤਾਬ ਹੋਊਗਾ। ਉਹਦਾ ਇਹਦਾ ਸਵੇਰੇ ਜ਼ਰੂਰ
ਓ ਵਾਹਿਗੁਰੂ।
ਰਿਕਾਰਡਿੰਗ ਕਿੱਥੋਂ ਹੋਊਗੀ।
ਹਾਂ, ਚਲੋ ਚੰਗਾ ਮਿੱਤਰੋ, ਤੁਸੀਂ YouTube channel ਨੂੰ ਸਬਸਕ੍ਰਾਈਬ ਕਰਿਓ। ਹੁਣ ਅਸੀਂ ਚੱਲੇ ਹਾਂ ਪਿੰਡ ਨੂੰ, ਕੱਲ੍ਹ ਨੂੰ ਕਰਾਂਗੇ ਆਪਾਂ ਜ਼ਿਆਦਾ ਟਾਈਮ ਲਾਈਵ।